ਬੋਲਤਾ ਹੈ।
ਮੈਂ ਲਖਬੀਰ ਸਿੰਘ, ਸਨ of Dalip Singh, ਪਿੰਡ ਭਿੱਖੀਵਿੰਡ। ਮੈਂ ਅਸਟਾਮ ਵਾਲੀ ਹੱਟੀ 'ਤੇ ਗਿਆ ਸੀ। ਉੱਥੋਂ ਮੈਨੂੰ ਉਹਨੂੰ ਮੈਂ ਆਖਿਆ ਵੀ ਮੈਂ ਹੀ ਆਪਦੀ ਦੁਕਾਨ ਜਿਹੜੀ ਉਹ ਕਿਰਾਇਆ ਨਹੀਂ ਦਿੱਤਾ ਅਤੇ ਮੈਂ ਸਟਾਮ ਲੈਣਾ। ਮੈਨੂੰ ਕਹਿੰਦਾ, ਬਾਪੂ, ਇੱਕ ਅੱਸੀਆਂ ਰੁਪਈਆਂ ਦਾ, ਇੱਕ ਇੱਕ ਸੌ ਤੀਹਾਂ ਰੁਪਈਆਂ ਦਾ, ਇੱਕ ਛੇ ਸੌ ਦਾ, ਤੂੰ ਕਿਹੜਾ ਲੈਣਾ? ਮੈਂ ਕਿਹਾ ਪੰਜਾਹ ਕੁ ਰੁਪਈਆਂ ਵਾਲਾ ਦੇ ਦੇ। ਉਹ ਮੈਨੂੰ ਪੰਜਾਹ ਦੀ ਬਜਾਏ ਅੱਸੀਆਂ ਵਾਲਾ ਦੇ ਦਿੱਤਾ, ਅੱਸੀ ਰੁਪਏ ਮੈਥੋਂ ਲੈ ਲਿਆ। ਇਹ ਵੇਖੋ ਕਿੰਨੀ ਲੁੱਟ ਕਰੀ ਜਾਂਦੇ ਆ। ਮੈਂ ਉਹਨੂੰ ਆਖਿਆ ਹਾਂਜੀ।
ਹਾਂਜੀ ਪ੍ਰਧਾਨ ਜੀ, ਤੁਸੀਂ ਕੀ ਕਹੋਗੇ?
ਅਸੀਂ ਇਹ ਗੱਲ ਕਹਿੰਦੇ ਕਿ ਇਸ ਟਾਈਮ ਵੱਲੇ ਵੇਖੋ, ਜਿਹੜੀ ਭਗਵੰਤ ਮਾਨ ਆ, ਸਰਕਾਰ ਕਹਿੰਦੀ ਕਿ ਮੈਂ ਆਮ ਆਦਮੀ ਆ, ਮੈਨੂੰ ਤਾਂ ਨਹੀਂ ਕਿਤੇ ਲੱਗਦੀ ਆਮ ਆਦਮੀ ਆ, ਲੁੱਟਣ ਵਾਲੀ ਸਰਕਾਰ ਆ। ਤਿੰਨਾਂ ਸਾਲਾਂ 'ਚ ਜੇ ਅੱਜ ਤੀਹ ਰੁਪਈਏ, ਤੀਹ ਰੁਪਈਏ ਹਿਸਾਬ ਲਾਓ, ਇੱਕ ਸਟਾਮ ਵਾਲਾ ਤੀਹ ਰੁਪਈਏ ਨਾਲ ਹਿਸਾਬ ਨਾਲ ਲੁੱਟਣ ਡਿਆ, ਤੇ ਜਦ ਕਿ ਉਹਦੇ ਨਾਂ ਤੇ ਲਾਇਸੈਂਸ ਹੀ ਨਹੀਂ, ਲਾਇਸੈਂਸ ਰਾਜਕੁਮਾਰ ਦੇ ਨਾਂ ਤੇ ਆ। ਤੇ ਸੀਐਮ ਭਗਵੰਤ ਮਾਨ ਨੂੰ ਚਾਹੀਦਾ, ਜੇ ਸ਼ਹੀਦਾਂ ਦੇ ਨਾਂ ਨੂੰ ਤੁਸੀਂ ਆਂਦੇ ਅਸੀਂ ਸ਼ਹੀਦ ਭਗਤ ਸਿੰਘ ਵਰਗਾ ਪੰਜਾਬ ਬਣਾਉਣਾ, ਮੈਨੂੰ ਤਾਂ ਨਹੀਂ ਦੀਂਹਦਾ ਪੰਜਾਬ ਬਣ ਜੂਗਾ ਸ਼ਹੀਦ ਭਗਤ ਸਿੰਘ ਵਰਗੇ। ਉਹਨਾਂ ਨੇ ਤਾਂ ਆਪਣੀਆਂ ਕੁਰਬਾਨੀਆਂ ਦਿੱਤੀਆਂ। ਤੇ ਭਗਵੰਤ ਮਾਨ ਦੀ ਸਰਕਾਰ ਦਾ ਐਡਾ ਬੇੜਾ ਗਰਕ ਹੋਇਆ, ਟਰਾਂਸਪੋਰਟਾਂ ਨੂੰ ਲੁੱਟੀ ਜਾਂਦੇ ਆ। ਆਹ ਵੀ ਵੇਖੋ, ਸਟਾਮਾਂ ਵਾਲੇ ਵੀ ਸਟਾਮਾਂ ਵਾਲੇ ਵੀ ਪੰਜਾਹ ਰੁਪਏ, ਤੀਹ ਰੁਪਏ, ਸੌ ਰੁਪਈਆ ਤੇ ਮਤਲਬ ਕਰੀ ਜਾਂਦੇ ਆ। ਤੇ ਇਸ ਕਰਕੇ ਮੈਂ ਸੀਐਮ ਭਗਵੰਤ ਮਾਨ ਤੇ ਡੀਸੀ ਤਰਨਤਾਰਨ ਜ਼ਿਲ੍ਹੇ ਦੇ, ਪੰਜਾਬ ਦੇ ਡੀਸੀਆਂ ਨੂੰ ਕਹਿੰਦੇ ਆ, ਇਹਨਾਂ ਦੀ ਇਨਕੁਆਇਰੀ ਕੀਤੀ ਜਾਵੇ। ਇਨਕੁਆਇਰੀ ਕਰਕੇ ਜਿਨ੍ਹਾਂ ਦੇ ਨਾਂ ਦੇ ਲਾਇਸੈਂਸ ਨਹੀਂ ਗਏ, ਨਹੀਂ ਉਹ ਬੰਦੇ ਹਾਜ਼ਰ, ਉਹਨਾਂ ਦੇ ਲਾਇਸੈਂਸ ਕੈਂਸਲ ਕੀਤੇ ਜਾਣ, ਇਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।